ਉਸ ਕੁੱਤੇ ਬੰਦੇ ਨੂੰ, ਉਸ ਹਰਾਮਜ਼ਾਦੇ ਬੰਦੇ ਨੂੰ ਮੈਂ ਕਿਤੇ ਹਾਲਤ 'ਚ ਵੀ ਬਖਸ਼ਣ ਵਾਲੇ ਪਾਸੇ ਨਹੀਂ ਲੈ ਕੇ ਜਾਣਾ ਚਾਹੁੰਦਾ। ਬਾਕੀ ਕਿਸੇ ਦੀ ਸੋਚ ਕੁਝ ਵੀ ਹੋ ਸਕਦੀ ਹੈ, ਮੈਂ ਉਹਦੀ ਕ੍ਰਿਟੀਸਾਈਜੇਸ਼ਨ 'ਚ ਨਹੀਂ ਪੈਣਾ। ਓਏ ਉਹ ਤੇ ਸਾਡੇ ਗੁਰੂ ਸਾਹਿਬਾਨ ਨੇ ਤੇ ਕਦੀ ਇਹੋ ਜਿਹੀ ਕੋਈ ਢਹਿੰਦੀ ਕਲਾ ਦੀ ਗੱਲ ਹੀ ਨਹੀਂ ਕੀਤੀ। ਜੋ ਕੁਝ ਇਸ, ਮੈਂ ਹੁਣ ਕੀ ਕਵਾਂ, ਮੈਂ ਤੇ ਆਪਣੇ ਮੂੰਹ ਚੋਂ ਲਫ਼ਜ਼ ਵੀ ਨਹੀਂ ਕੱਢਣਾ ਚਾਹੁੰਦਾ ਵੀ ਜਿੱਦਾਂ ਦਾ ਇਹਨੇ ਉਹ ਏ ਆਈ ਟੂਲ ਵਰਤ ਕੇ ਗੁਰੂ ਸਾਹਿਬਾਨ ਬਾਰੇ ਜੋ ਦਿਖਾਇਆ ਜਾਂ ਕੀਤਾ।
ਧਰੁਵ ਰਾਠੀ ਨੇ ਇਹ ਗਲਤੀ ਕੀਤੀ ਕਿਉਂ? ਤੁਹਾਨੂੰ ਕੀ ਲੱਗਦਾ ਹੈ, ਇਹ ਗਲਤੀ ਕਰਨ ਪਿੱਛੇ ਕਾਰਨ ਕੀ ਰਿਹਾ ਹੋਵੇਗਾ, ਜਿਸ ਤੋਂ ਬਾਅਦ ਹੁਣ ਕਹਿੰਦੇ ਪਏ ਨੇ ਵੀਡੀਓ ਵੀ ਡਿਲੀਟ ਸ਼ਾਇਦ ਹੋਣ ਲੱਗੀ ਹੈ?
ਇਹ ਤੇ ਇਹ ਤੇ ਸਿਰਫ ਇਹ ਜਿਹੜੇ ਯੂਟਿਊਬਰ ਨੇ ਜਾਂ ਜਿਹੜੇ ਹੋਰ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਇਹੋ ਜਿਹੇ ਤੁਰੇ ਫਿਰਦੇ ਨੇ ਨੰਗ, ਇਹ ਸਿਰਫ ਤੇ ਸਿਰਫ ਆਪਣੀ ਇੱਕ ਤਰ੍ਹਾਂ ਦੀ ਇੱਕ ਟੀ ਆਰ ਪੀ ਕਹਿ ਲਓ ਜਾਂ ਇੱਕ ਇੱਕ ਪਪੂਲੈਰਿਟੀ ਬਣਾਉਣਾ ਚਾਹੁੰਦੇ ਨੇ, ਜਾਂ ਉਸ ਪਲੇਟਫਾਰਮ 'ਤੇ ਪਾ ਕੇ ਉਹ ਜਿੰਨੇ ਕੋਈ ਜ਼ਿਆਦਾ ਵਿਊਅਰਸ ਵੱਧ ਜਾਣ, ਉਹਦੇ ਉਹ ਪੈਸੇ ਮਿਲ।